ਲੈ ਵੀ ਮਿੱਤਰੋ ਆਪਾਂ ਪਿੰਡ ਕਾਲੇ ਕੇ ਸ਼ਹਿਜ਼ਾਦ ਕਲੌਥ ਹਾਊਸ ਪਹੁੰਚ ਚੁੱਕੇ ਹਾਂ।
ਮਿੱਤਰੋ ਆਪਾਂ ਆਏ ਸੀ ਕਾਲੇ ਬਾਈ ਲਵੇ ਇੱਥੇ ਬਾਈ ਨੇ ਲਈ ਆ ਸੂਟਾਂ ਦੀ ਸੇਲ ਤੇ ਮਾੜਾ ਜਿਹਾ ਦੱਸੀ ਬਾਈ ਕੀ ਕੀ ਸੂਟ ਨੇ ਕਿਹੜੇ ਕਿਹੜੇ ਨੇ।
ਬਈ ਹੁਣ ਐ ਜੀਰੀ ਦਾ ਸੀਜ਼ਨ ਹੁਣ ਅੱਗੇ ਚੱਲਣ ਵਾਲਾ ਭੈਣਾਂ ਖਾਤਰ ਆਪਾਂ ਭਰੋਸਾ ਲਿਆਏ ਆ ਤੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਦੋ ਪ੍ਰਕਾਰ ਦੇ ਰੇਟ ਨੇ ਇਹਦੇ ਅੱਡੋ ਅੱਡੇ ਤੇ ਵਧੀਆ ਕੁਆਲਿਟੀ ਦਾ ਭਰੋਸਾ ਹੈਗਾ ਕਿੰਨਾ ਮਰਜ਼ੀ ਲੈ ਜਾਓ ਕੁਆਂਟੀਟੀ ਆਪਣੇ ਕੋਲੇ ਵਾਧੂ ਪਈ ਆ ਤੇ ਇੱਕ ਆਪਾਂ ਸਪੈਸ਼ਲ ਬਾਈ ਆਫਰ ਲਾਈ ਆ ਕਾਟਨ ਦੇ ਸੂਟਾਂ ਤੇ।
ਅੱਛਾ, ਮਾੜਾ ਜਿਹਾ ਸੂਟ ਦਿਖਾ ਵੀਰੇ ਕਿਹੜੇ ਕਿਹੜੇ ਤੇ ਆਫਰ ਲਾਈ ਆ।
ਹਾਂਜੀ। ਆਹ ਕਾਟਨ ਦੇ ਸੂਟ ਨੇ ਜੀ।
ਆ ਦੇਖ ਸਕਦੇ ਹੋ ਵੀਰੋ ਸੂਟ ਬਹੁਤ ਘੈਂਟ ਨੇ।
ਅਹ
ਦੇਖੋ ਵਧੀਆ ਜੀਰੀ ਜੂਰੀ ਚ ਪਾਉਣ ਵਾਸਤੇ ਵਧੀਆ ਨੇ ਕੱਪੜਾ।
ਨਾ ਇਹ ਵਧੀਆ ਪਿਓਰ ਕਾਟਨ ਆ ਗਈ ਵੀਰੇ ਕੋਈ ਇਹ ਚ ਮਿਲਾਵਟ ਨਹੀਂ ਆ 100% ਕਾਟਨ ਆ ਤੇ ਵਧੀਆ ਕੁਆਲਿਟੀ ਦੇ ਸੂਟ ਨੇ ਤੇ ਇਹ ਜਿਹੜਾ ਵੀ ਕਾਟਨ ਦੇ ਦੋ ਸੂਟ ਲੈ ਕੇ ਜਾਊਗਾ ਤਾਂ ਉਹਨੂੰ ਇੱਕ ਸੂਤੀ ਦੁਪੱਟਾ ਵਧੀਆ ਵੱਡੇ ਬਣੇ ਦਾ ਉਹ ਨਾਲ ਫ੍ਰੀ ਦਿੱਤਾ ਜਾਊਗਾ ਜਿੱਦਾਂ।
ਪਿਓਰ ਕਾਟਨ ਦਾ। ਲੈ ਲੈ ਵੀ ਮਿੱਤਰੋ ਬਾਈ ਕਹਿੰਦਾ ਜਿਹੜਾ ਦੋ ਸੂਟ ਲਿਜਾਊਗਾ ਹਜ਼ਾਰ ਦੇ ਦੋ ਸੂਟ ਤੇ ਨਾਲ ਇੱਕ ਚੁੰਨੀ ਫ੍ਰੀ।
ਹਾਂ ਚੁੰਨੀ ਵੀ ਵੀਰੇ ਐ ਨਹੀਂ ਕੋਈ ਵਧੀਆ ਵੀ ਵੀਹ ਤੀਹ ਰੁਪਈਆਂ ਵਾਲੀ ਚੁੰਨੀ ਆ ਵਧੀਆ ਡਬਲ ਚੁੰਨੀਆਂ ਨੇ ਢਾਈ ਢਾਈ ਮੀਟਰ ਵਾਲੀਆਂ ਉਹ ਚੁੰਨੀ ਨਾਲ ਇੱਕ ਫ੍ਰੀ ਦਿੱਤੀ ਜਾਊ ਜਿਹੜਾ ਦੋ ਸੂਟ ਲੈ ਕੇ ਜਾਊਗਾ।
ਅੱਛਾ ਅੱਛਾ ਠੀਕ ਆ ਬਾਈ।
ਹਾਂਜੀ ਚੁੰਨੀ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ ਜੀ।
ਲੈ ਵੀ ਮਿੱਤਰੋ ਲੁੱਟ ਲਓ ਮੇਲਾ। ਆਹ ਦੇਖ ਸਕਦੇ ਹੋ ਦੋ ਸੂਟ ਦੋ ਸੂਟਾਂ ਨਾਲ ਇੱਕ ਚੁੰਨੀ ਫ੍ਰੀ ਵਧੀਆ ਸੂਟ ਨੇ। ਸੂਟ ਤੁਸੀਂ ਕਰ ਲਓ ਚੈੱਕ ਦੇਖ ਸਕਦੇ ਹੋ ਵਧੀਆ ਸੂਟ ਨੇ।
ਹਾਂ ਤੇ ਤਾਂ ਚੁੰਨੀ ਵੀ ਦਿਖਾ ਦਿਓ ਜੀ ਚੁੰਨੀ ਵੀ ਵਧੀਆ ਢਾਈ ਮੀਟਰ ਦੀ ਚੁੰਨੀ ਆ।
ਆਹ ਲਓ 2.5 ਮੀਟਰ ਦੀ ਚੁੰਨੀ ਦੇਖੋ ਵਧੀਆ।
ਹਾਂ ਐਦਾਂ ਕੋਈ ਵੀਹ ਪੰਜਾਹ ਰੁਪਈਆਂ ਵਾਲੀ ਚੁੰਨੀ ਨਹੀਂ ਹੈਗੀ।
ਐ ਸਾਈਡਾਂ ਤੇ ਪੱਟੀ ਲੱਗੀ ਹੋਈ ਆ ਵੀਰੇ ਦੇਖ ਸਕਦੇ ਹੋ ਆਹ ਦੇ।
ਹਾਂਜੀ।
ਇਹ ਵਧੀਆ ਚੁੰਨੀ ਆ।
ਵਧੀਆ ਕੁਆਲਿਟੀ ਦੀਆਂ ਚੁੰਨੀਆਂ ਕਿੰਨੀ ਚੁੰਨੀ ਹਾਂ।
ਘੱਟੋ ਘੱਟ 200 ਦੀ ਤਾਂ ਹੋਊਗਾ ਨਾ ਬਾਈ ਇਹ ਚੁੰਨੀ 100 ਦੀ।
ਇਹ ਡੇਢ ਕੁ ਸੌ ਰੁਪਏ ਦੀ ਚੁੰਨੀ ਹੈ ਜੀ ਹਾਂ ਵਧੀਆ ਕੁਆਲਿਟੀ ਦੀ ਹਾਂ ਸੂਤੀ ਚੁੰਨੀ ਹੈ ਜੀ।
150 ਦੀ 150 ਦੀ ਚੁੰਨੀਆਂ ਨਾਲ।
ਹਾਂ ਢਾਈ ਢਾਈ ਮੀਟਰ ਦੀਆਂ ਚੁੰਨੀਆਂ ਨੇ ਆਹ ਦੇਖੋ ਐ ਡਬਲ ਚੁੰਨੀਆਂ ਨੇ ਸਾਰੀਆਂ।
ਲੈ ਮਿੱਤਰੋ ਦੇਖ ਲਓ ਕਿੰਨੀ ਸੋਹਣੀ ਚੁੰਨੀ ਆ।
ਹਾਂ ਹਾਂ ਹਾਂ।
ਵਧੀਆ ਪਿਓਰ ਚੁੰਨੀਆਂ ਨੇਗੀਆਂ ਆਹ ਸੂਟ ਦੇਖ ਲਓ।
ਹਾਂ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਇਹਨਾਂ ਵਿੱਚ ਕਾਟਨ ਦੇ ਸੂਟ।
ਭੈਣਾਂ ਲਈ ਆਫਰ ਆ ਲੈ ਜਾਓ ਦੋ ਸੂਟਾਂ ਨਾਲ ਇੱਕ ਚੁੰਨੀ ਫ੍ਰੀ
ਹਾਂ।
ਇਹ ਕਦੋਂ ਕੁ ਤੱਕ ਆਫਰ ਆ ਬਾਈ?
ਇਹ ਆ ਵੀਰੇ ਜੂਨ ਜੂਨ ਦਾ ਮਹੀਨਾ ਆਫਰ ਆ।
ਜੂਨ ਜੂਨ ਦਾ ਮਹੀਨਾ ਆਫਰ ਆ ਲੁੱਟ ਲਓ ਮੇਲਾ।
ਹਾਂਜੀ ਤੇ ਆ ਭਰੋਸਾ ਵੀ ਵਾਧੂ ਆ ਗਿਆ ਭੈਣਾਂ ਲਈ ਜੀਰਿਆਂ ਲਈ।
ਆਹ ਦੇਖ ਲਓ।
ਕਿੰਨਾ ਮਰਜ਼ੀ ਭਰੋਸਾ ਲੈ ਜਾਓ ਇਹ ਭਰੋਸਾ ਆ ਗਿਆ।
ਆਹ ਸੂਟ ਨੇ ਪੂਰੇ ਵਧੀਆ ਸੂਟ ਨੇ ਵਾਧੂ ਪਏ ਨੇ ਸੂਟ ਆ ਜਾਓ ਲੈ ਜਾਓ ਦੇਖ ਸਕਦੇ ਹੋ।
ਹਾਂਜੀ।
ਐਂ ਦੱਸ ਦੇ ਵੀ ਇਹ ਆਉਣਾ ਕਿੱਥੇ ਆ ਲੋਕੇਸ਼ਨ ਦੱਸ ਦੇ ਮੜੀ ਜੀ।
ਇਹ ਆਉਣਾ ਜੀ ਆਪਣਾ ਪਿੰਡ ਕਾਲੇ ਕੇ ਜੀ ਸ਼ਹਿਜ਼ਾਦ ਕਲੋਟ ਵੱਡੀ ਮਾਤਾ ਰਾਣੀ ਦੇ ਮੰਦਿਰ ਦੇ ਬਿਲਕੁਲ ਕੋਲ ਆ ਜੀ।
ਲੈ ਵੀ ਮਿੱਤਰੋ ਦੇਖ ਸੁਣ ਸਕਦੇ ਹੋ ਤੁਸੀਂ ਵੱਡੀ ਮਾਤਾ ਰਾਣੀ ਦੇ ਲਵੇ।
ਹਾਂ ਸ਼ਹਿਜ਼ਾਦ ਕਲੋਥ।
ਸ਼ਹਿਜ਼ਾਦ ਕਲੌਥ ਹਾਊਸ ਆ ਵੱਡੀ ਮਾਤਾ ਰਾਣੀ ਦੇ ਲਵੇ ਆਏ ਸ਼ਹਿਜ਼ਾਦ ਕਲੌਥ ਹਾਊਸ ਆ ਕੇ ਲੁੱਟ ਲਓ ਮੇਲਾ।